ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਤੁਸੀਂ ਦੇਖ ਰਹੇ ਹੋ ਦਾ N R I T V. ਹਾਸਿਆਂ ਦਾ ਬਾਦਸ਼ਾਹ ਤੇ ਢਿੱਡੀ ਪੀੜਾਂ ਪਾਉਣ ਵਾਲਾ ਚਾਚਾ ਚਤਰਾ ਬੀਤੇ ਦਿਨ ਪੂਰੀ ਫਿਲਮ ਇੰਡਸਟਰੀ ਤੇ ਪੰਜਾਬੀ ਦਰਸ਼ਕਾਂ ਨੂੰ ਸਦੀਵੀ ਵਿਛੋੜਾ ਦੇ ਗਏ ਸਨ ਤੇ ਅੱਜ ਅਸੀਂ ਪਹੁੰਚੇ ਹਾਂ ਉਹਨਾਂ ਦੇ ਘਰੇ, ਜਿੱਥੇ ਅੱਜ ਉਹਨਾਂ ਦੀ ਮ੍ਰਿਤਕ ਦੇਹ ਜੋ ਹੈ ਉਹ ਪਹੁੰਚ ਚੁੱਕੀ ਹੈ ਸਵੇਰੇ ਤੇ ਫਿਲਹਾਲ ਉਹਨਾਂ ਦੇ ਘਰੇ
ਜੋ ਅੰਤਿਮ ਦਰਸ਼ਨਾਂ ਦੇ ਲਈ ਉਹਨਾਂ ਦੀ ਮ੍ਰਿਤਕ ਦੇਹ ਦਾ ਸੰਸਕਾਰ
ਜੋ ਹੈ ਅੰਤਿਮ ਉਹ ਕੀਤਾ ਜਾਵੇਗਾ। ਬੀਤੇ ਦਿਨੀ ਕਿਉਂਕਿ ਉਹਨਾਂ ਦੇ ਪਰਿਵਾਰਕ ਮੈਂਬਰ ਜੋ ਸੀ ਉਹ ਪੂਰੇ ਨਹੀਂ ਸੀ ਪਹੁੰਚੇ, ਤਾਂ ਉਹਨਾਂ ਦੀ ਬੇਟੀ ਜੋ ਸੀ ਉਹ ਕੱਲ੍ਹ ਸ਼ਾਮ ਜੋ ਪਹੁੰਚੀ ਪੰਜਾਬ ਤੇ ਉਸ ਤੋਂ ਬਾਅਦ ਹੀ ਜੋ ਅੰਤਿਮ ਵਿਦਾਈ ਸੀ ਉਹਨਾਂ ਨੂੰ ਦਿੱਤੀ ਜਾਣੀ ਸੀ। ਤਾਂ ਅੱਜ ਦਾ ਜੋ ਪੂਰਾ ਪ੍ਰੋਗਰਾਮ ਹੈ ਉਹ ਹੋਵੇਗਾ ਅੰਤਿਮ ਵਿਦਾਈ ਦਾ। ਅੱਜ ਇੱਥੋਂ ਹੀ ਇਸੇ ਘਰ ਤੋਂ ਜਿੱਥੇ ਜਸਵਿੰਦਰ ਭੱਲਾ ਸਾਹਿਬ ਰਹਿੰਦੇ ਸੀ, ਆਪਣੇ ਪਰਿਵਾਰ ਦੇ ਵਿੱਚ ਬੜੀ ਹਾਸੇ ਖੇੜੇ ਵੰਡਦੇ ਸੀ, ਤੇ ਅੱਜ ਇੱਥੋਂ ਹੀ ਉਹਨਾਂ ਦੀ ਮ੍ਰਿਤਕ ਦੇਹ ਜੋ ਹੈ ਉਹ ਸ਼ਮਸ਼ਾਨ ਭੂਮੀ ਲਈ ਰਵਾਨਾ ਹੋਵੇਗੀ ਤੇ ਇੱਥੋਂ ਹੀ ਉਹ ਆਪਣੇ
ਅੰਤਿਮ ਸਫ਼ਰ ਤੇ ਨਿਕਲਣਗੇ। ਦੱਸ ਦਈਏ ਕਿ ਸਾਥੀ
ਬਾਲ ਮੁਕੰਦ ਸ਼ਰਮਾ ਜੋ ਨੇ ਉਹ ਅੰਦਰ ਮੌਜੂਦ ਨੇ। ਥੋੜ੍ਹਾ ਸਮਾਂ ਪਹਿਲਾਂ ਮੀਡੀਆ ਦੇ ਨਾਲ ਉਹਨਾਂ ਨੇ ਗੱਲਬਾਤ ਕੀਤੀ ਹੈ।
ਤਾਂ ਕੱਲ੍ਹ ਵੀ ਬਹੁਤ ਸਾਰੀਆਂ ਫਿਲਮੀ ਪਹੁੰਚੀਆਂ ਸਨ। ਅੰਤਿਮ
ਉਹਨਾਂ ਦੇ ਪਰਿਵਾਰ ਨੂੰ ਇਸ ਔਖੀ ਘੜੀ ਦੇ ਵਿੱਚ ਉਹਨਾਂ ਦਾ ਸਾਥ ਦੇਣ ਦੇ ਲਈ, ਉਹਨਾਂ ਨੂੰ ਮਜ਼ਬੂਤ ਬਣਾਉਣ ਦੇ ਲਈ ਉਹਨਾਂ ਨੇ
ਜਿੰਨੀਆਂ ਹੋ ਸਕੇ ਉਹਨਾਂ ਨੇ
ਜੀ ਸ਼ਖਸੀਅਤਾਂ ਦਾ ਪਹੁੰਚਣਾ ਜੋ ਹੈ ਉਹ ਲਗਾਤਾਰ ਜਾਰੀ ਹੈ। ਜਸਵਿੰਦਰ ਭੱਲਾ ਜੋ ਕਿ ਅਕਸਰ ਆਪਣੇ ਹਸਮੁਖ ਸੁਭਾਅ ਦੇ ਲਈ ਜਾਣੇ ਜਾਂਦੇ ਸੀ, ਉਹਨਾਂ ਦਾ ਉਹਨਾਂ ਦਾ ਬਹੁਤ ਪਿਆਰ ਸੀ ਹਰ ਸ਼ਖਸੀਅਤ ਦੇ ਨਾਲ, ਹਰ ਉਸ ਸ਼ਖਸ ਦੇ ਨਾਲ ਜੋ ਉਹਨਾਂ ਨੂੰ ਮਿਲਦਾ
ਸੀ। ਤਾਂ ਜਸਵਿੰਦਰ ਤਾਂ ਫਿਲਹਾਲ
ਤੁਸੀਂ ਵੇਖ ਰਹੇ ਹੋ ਇਹ ਜਸਵਿੰਦਰ ਭੱਲਾ ਦੇ ਘਰੋਂ ਨੇ। ਉਹ ਜਦ ਕਿਸੇ ਨੂੰ ਇੱਕ ਵਾਰੀ ਮਿਲ ਲੈਂਦੇ ਸੀ ਤਾਂ ਉਹਨਾਂ ਦੀ ਸ਼ਖਸੀਅਤ ਦਾ ਮੁਰੀਦ ਹੋ ਜਾਂਦਾ ਸੀ ਹਰ ਸ਼ਖਸ, ਤੇ ਇਸੇ ਕਰਕੇ ਅੱਜ ਪੰਜਾਬ ਦੇ ਤਮਾਮ ਜੋ ਲੋਕ ਨੇ ਉਹ ਆਪਣੇ
ਹਰਮਨ ਪਿਆਰੇ ਕਲਾਕਾਰ ਵਿੱਚ ਦੁਖੀ ਆਈ ਦੇਣ ਦੇ ਲਈ
ਰੂਪ ਦੇ ਵਿੱਚ ਜੋ ਉਹਨਾਂ ਦੀ ਮ੍ਰਿਤਕ ਦੇਹ ਹੈ ਉਹ ਪਹੁੰਚੇਗੀ ਸ਼ਮਸ਼ਾਨ ਭੂਮੀ, ਜਿੱਥੇ ਉਹਨਾਂ ਨੂੰ ਅੰਤਿਮ ਵਿਦਾਈ ਦਿੱਤੀ ਜਾਵੇਗੀ ਤੇ ਪੰਜ ਤੱਤਾਂ ਵਿੱਚ ਵਿਲੀਨ ਹੋਣਗੇ ਜਸਵਿੰਦਰ ਭੱਲਾ ਹਾਸਿਆਂ ਦੇ।